ਬੋਲੇ ਆਪਾਂ, ਠੀਕ ਹੈ।
ਨਹੀਂ, ਤੁਸੀਂ ਅੱਜ ਇੱਥੇ ਆਏ ਸੀ, ਕੀ ਗੱਲ ਹੋਈ?
ਹੁਣ ਸੱਜੇ ਖੱਬੇ ਤੁਰੇ ਫਿਰਦੇ ਨੇ, ਸੱਚੇ ਕੌਣ ਨੇ ਬੰਦੇ ਆ ਜਿਹਨਾਂ ਟੱਕਰ ਨਾਲ ਟੱਕਰ ਲਿਆ ਕੇ, ਸਿੱਧਾ ਟੱਕਰ ਲਿਆ ਕੇ। ਮੈਨੂੰ ਕੋਈ ਡਰ ਥੋੜੀ ਆ ਮੈਨੂੰ ਕਿਸੇ ਦਾ।
ਪ੍ਰਧਾਨ ਜੀ, ਤੁਸੀਂ ਬਾਬਾ ਜੀ, ਤੁਸੀਂ ਅੱਜ ਇੱਥੇ ਆਏ,
ਮੈਂ ਕੱਲਾ ਆਇਆ, ਨਾਲੇ ਕੱਲਾ, ਕੋਈ ਜਥੇਬੰਦੀ ਲੈ ਕੇ ਨਹੀਂ ਆਇਆ ਇੱਥੇ। ਅਸੀਂ ਪਰਿਵਾਰ ਭਰਾ ਖੜੇ ਆ ਦੋਵੇਂ ਤਿੰਨੇ ਭਰਾ।
ਕੀ ਗੱਲ ਕੀ ਸੀ? ਕੀ ਕੀ ਕਹਿਣਾ ਹੈ ਭਾਜੀ, ਕੀ ਕਹਿਣਾ ਹੈ ਸੀਗੇ?
ਭਾਜੀ, ਅਸੀਂ ਚੌਦਾਂ ਚ ਵੋਟ ਪਾਈ ਆ, ਉੱਨੀ ਚ ਵੋਟ ਮੈਂ ਪਾਈ ਗਾਂਧੀ ਨੂੰ, ਆਪ ਪਾਈ ਆ। ਸਾਡਾ ਹੱਕ ਆ ਸਵਾਲ ਕਰਨ ਦਾ। ਉਦੋਂ ਇਹ ਕਾਂਗਰਸ ਦੇ ਖਿਲਾਫ ਸੀ। ਸਾਡਾ ਭਰੋਸਾ ਕਿੱਥੇ ਗਿਆ? ਸਾਡੀਆਂ ਵੋਟਾਂ ਕਿੱਥੇ ਗਈਆਂ? ਅਸੀਂ ਅਸੀਂ ਕੌਣ ਆ? ਮਤਲਬ ਜਿਹੜੇ ਵੋਟਰ ਨੇ, ਮਤਲਬ ਇਹ ਵੋਟਾਂ, ਅਸੀਂ ਕੌਣ ਆ? ਦੂਜੀ ਗੱਲ, ਇੱਕੋ ਗੱਲ ਗਾਂਧੀ ਸਾਹਿਬ ਕਹਿ ਰਹੇ ਨੇ ਵੀ R S S, R S S, R S S, R S S, R S S ਕਬਜ਼ ਹੋ ਗਈ। ਮੈਂ ਸਵਾਲ ਕੀਤਾ ਵੀ ਸਾਡੇ ਤੇ ਤਸ਼ੱਦਦ ਹੋਇਆ ਚੁਰਾਸੀ ਚ, ਪੂਰਾ ਸਿੱਖਾਂ ਤੇ ਕਹਿਰ ਸੱਜਣ ਵਰਗੇ, ਟਾਈਟਲਰ ਵਰਗੇ ਨੇ ਕੀਤਾ, ਕਿ ਤੁਸੀਂ ਇਨਸਾਫ ਦਵਾਓਗੇ ਸਾਨੂੰ? ਇਨਸਾਫ ਦਵਾਓਗੇ? ਕੋਈ ਜਵਾਬ ਹੀ ਨਹੀਂ ਹੈ ਇਸ ਬੰਦੇ ਕੋਲ। ਇਸ ਬੰਦੇ ਜਦੋਂ ਇਹ ਬੰਦਾ ਹਾਰਿਆ, ਆਜ਼ਾਦ ਹਾ- ਜਿੱਤੇ ਜਿੱਤਿਆ ਨਹੀਂ, ਇਹਨੂੰ ਪਤਾ ਲੱਗਿਆ ਵੀ ਮੇਰਾ ਆਜ਼ਾਦ ਮੈਂ ਜਿੱਤ ਨਹੀਂ ਸਕਦਾ, ਮੈਂ ਕਿਸੇ ਪਾਰਟੀ ਦਾ ਪੱਲਾ ਫੜ ਲਾਂ। ਇਹਨੂੰ ਵੀ ਸਿਆਸਤ ਚੰਗੀ ਲੱਗੀ, ਫਿਰ ਉਹ ਸਿਆਸਤ ਕਰਨ ਵਾਸਤੇ ਇਹ ਇਲੈਕਸ਼ਨਾਂ ਵਿੱਚ ਖੜੇ ਨੇ। ਇਹ ਲੋਕ ਕਿਸੇ ਦੇ ਸੱਕੇ ਨਹੀਂ, ਕਿਸੇ ਦੇ ਕੋਈ ਜਵਾਬ ਹੀ ਨਹੀਂ ਸੀ ਉਹਦੇ ਕੋਲ।
ਬਾਬਾ ਜੀ, ਮਹਾਰਾਣੀ ਪ੍ਰਨੀਤ ਕੌਰ ਵੀ ਖੜੀ ਹੈਗੀ, ਉਹ ਵੀ ਪਾਰਟੀ ਚੇਂਜ ਕੀਤੀ ਹੈ, ਉਹ ਵੀ ਬੀਜੇਪੀ ਚਲੀ ਗਈ ਹੈ, ਕੀ ਕਹਿਣਾ ਚਾਹੋਗੇ?
ਇੱਕ ਭਾਜੀ ਦਲ, ਮੈਂ ਇੱਕ ਗੱਲ ਕਵਾਂਗਾ, ਕੋਈ ਰਾਜਪੁਰ ਵਾਲੇ ਖੜੇ ਹੋ ਕਲੀਅਰ, ਜਿਹੜਾ ਦਲ ਬਦਲੂ ਹੈ ਨਾ ਭਾਜੀ, ਦਲ ਬਦਲੂ ਕਿਸੇ ਨੂੰ ਮੂੰਹ ਨਾ ਲਾਵੇ। ਆ ਗਿਆ ਨੰਨਾ, ਛਾ ਗਿਆ ਨੰਨਾ, ਨੰਨੇ ਨੂੰ ਵੋਟ ਪਾ ਲਓ ਭਾਵੇਂ, ਨੰਨੇ ਨੂੰ ਵੋਟ ਪਾ ਲਓ ਭਾਵੇਂ।